ਇੱਕ ਔਰਤ ਆਪਣੇ ਪਤੀ ਨਾਲ ਝਗੜਾ ਕਰਕੇ ਆਪਣੇ ਪੇਕੇ ਆਉਂਦੀ ਹੈ। ਇਸ ਦਾ ਇੱਕ ਮੁੰਡਾ ਹੁੰਦਾ ਹੈ ਤੇ ਮੁੰਡੇ ਨੂੰ ਇਹ ਆਪਣੇ ਪਤੀ ਦੇ ਘਰ ਹੀ ਛੱਡ ਆਉਂਦੀ ਹੈ, ਜਾਣੀ ਆਪਣੇ ਸਹੁਰੀ ਛੱਡ ਆਉਂਦੀ ਹੈ। ਉਸ ਤੋਂ ਬਾਅਦ ਫਿਰ ਇਹ ਆਪਣੇ ਪੇਕੇ ਘਰ ਤੋਂ ਆਪਣੀ ਭੈਣ ਦੇ ਸਹੁਰੇ ਚਲੀ ਜਾਂਦੀ ਹੈ, ਜਾਣੀ ਆਪਣੀ ਭੈਣ ਕੋਲ ਚਲੀ ਜਾਂਦੀ ਹੈ। ਤੇ ਫਿਰ ਇਸ ਦੀ ਭੈਣ ਅਤੇ ਜੀਜਾ ਇਸ ਦੇ ਪਤੀ ਨੂੰ ਬੁਲਾਉਂਦੇ ਨੇ। ਪਤੀ ਨੂੰ ਬੁਲਾ ਕੇ ਇਹਨਾਂ ਦਾ ਰਾਜੀ ਬੰਦਾ ਸਮਝੌਤਾ ਕਰਵਾ ਦਿੰਦੇ ਨੇ। ਹੁਣ ਇਹ ਔਰਤ ਫਿਰ ਆਪਣੇ ਸਹੁਰੇ ਚਲੇ ਜਾਂਦੀ ਹੈ, ਆਪਣੇ ਪਤੀ ਦੇ ਘਰ ਚਲੀ ਜਾਂਦੀ ਹੈ। ਪਰ ਕੁਝ ਦਿਨ ਬੀਤਦੇ ਆ, ਕੁਝ ਦਿਨਾਂ ਬਾਅਦ ਇਸ ਔਰਤ ਦਾ ਕਤਲ ਹੋ ਜਾਂਦਾ ਹੈ। ਹੁਣ ਸਭ ਹੈਰਾਨ ਸੀ ਕਿ ਆਖਰ ਇਸ ਔਰਤ ਦਾ ਕਤਲ ਕਿਉਂ ਕੀਤਾ ਗਿਆ, ਇਸ ਪਿੱਛੇ ਕੀ ਕਹਾਣੀ ਹੈ, ਕੀ ਰਾਜ ਹੈ। ਤੇ ਫਿਰ ਜਦੋਂ ਇਹ ਸਾਰਾ ਕੇਸ ਖੁੱਲ੍ਹਦਾ ਹੈ ਤਾਂ ਉਸ ਤੋਂ ਬਾਅਦ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕਿਉਂ ਕਰ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਇਸ ਦੇ ਅਧੀਨ ਪੈਂਦਾ ਥਾਣਾ ਸੰਗਤਵਾਲਾ ਤੇ ਇਸ ਥਾਣੇ ਦੇ ਅਧੀਨ ਪੈਂਦਾ ਇੱਕ ਪਿੰਡ। ਗੱਲ ਹੈ 2017 ਦੀ। ਇੱਥੋਂ ਦਾ ਰਹਿਣ ਵਾਲਾ ਤੇਜਾ, ਜੋ ਕਿ ਬੜਾ ਚੰਗਾ ਇਨਸਾਨ ਸੀ, ਜਿਸ ਦੇ ਦੋ ਭਰਾ ਸਨ। ਤੇਜੇ ਕੋਲ ਚੰਗੇ ਪੈਸੇ ਸੀ, ਚੰਗੀ ਜ਼ਮੀਨ ਜਾਇਦਾਦ ਸੀ। ਇਹ ਤਿੰਨੋਂ ਭਰਾ ਅਲੱਗ-ਅਲੱਗ ਰਹਿੰਦੇ ਸੀ। 2007 ਆ ਜਾਂਦਾ ਹੈ। 2007 ਦੇ ਵਿੱਚ ਜੋ ਤੇਜਾ ਹੁੰਦਾ ਹੈ, ਉਸ ਦਾ ਵਿਆਹ ਹੋ ਜਾਂਦਾ ਹੈ ਜਸਪ੍ਰੀਤ ਦੇ ਨਾਲ। ਜਸਪ੍ਰੀਤ ਦੇਖਣ ਨੂੰ ਬੜੀ ਸੋਹਣੀ ਸੀ, ਸਮਝਦਾਰ ਸੀ। ਹੁਣ ਤੇਜੇ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਬੜੀ ਚੰਗੀ ਹੋ ਗਈ। 2 ਸਾਲ ਲੰਘਦੇ ਨੇ। 2 ਸਾਲਾਂ ਬਾਅਦ ਇਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ ਹੈ। ਹੁਣ ਤੇਜਾ ਹੋਰ ਵੀ ਜ਼ਿਆਦਾ ਖੁਸ਼ ਸੀ, ਕਿਉਂਕਿ ਇੱਕ ਸੋਹਣੀ ਉਸ ਦੀ ਪਤਨੀ ਤੇ ਉਸ ਦਾ ਬੇਟਾ। ਹੁਣ ਘਰ ਕੰਪਲੀਟ ਹੋ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਮੇਰੇ ਕੋਲ ਸਾਰੀਆਂ ਖੁਸ਼ੀਆਂ ਨੇ, ਪੈਸਾ ਵੀ ਠੀਕ ਸੀ। ਤੇਜੇ ਦੀ ਆਦਤ ਸੀ ਕਿ ਉਹ ਸਵੇਰੇ ਖੇਤਾਂ ਨੂੰ ਚਲਿਆ ਜਾਂਦਾ ਤੇ ਸ਼ਾਮ ਨੂੰ ਘਰ ਵਾਪਸ ਆਉਂਦਾ। ਐਦਾਂ ਹੀ ਜ਼ਿੰਦਗੀ ਚੱਲ ਰਹੀ ਸੀ। ਕਾਫੀ ਸਮਾਂ ਬੜਾ ਵਧੀਆ ਲੰਘਦਾ ਹੈ ਤੇ ਤੇਜਾ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਸੀ, ਆਪਣੇ ਪਰਿਵਾਰ ਤੋਂ ਸੰਤੁਸ਼ਟ ਸੀ। ਪਰ ਇੱਕ ਦਿਨ ਤੇਜੇ ਨੂੰ ਉਸ ਦਾ ਇੱਕ ਦੋਸਤ ਦੱਸਦਾ ਹੈ ਕਿ ਮੈਂ ਅੱਜ ਭਰਜਾਈ ਨੂੰ ਬਾਜ਼ਾਰ ਦੇ ਵਿੱਚ ਦੇਖਿਆ ਸੀ ਕਿਸੇ ਅਜਨਬੀ ਮੁੰਡੇ ਦੇ ਨਾਲ। ਪਰ ਤੇਜਾ ਉਸ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਦਾ। ਤੇਜੇ ਨੂੰ ਲੱਗਦਾ ਕਿ ਸ਼ਾਇਦ ਇਸ ਨੂੰ ਕੋਈ ਭੁਲੇਖਾ ਪਿਆ ਹੋਵੇ। ਥੋੜੇ ਦਿਨ ਲੰਘਦੇ ਨੇ। ਥੋੜੇ ਦਿਨਾਂ ਬਾਅਦ ਇੱਕ ਉਸ ਦਾ ਹੋਰ ਦੋਸਤ ਉਸ ਨੂੰ ਕਹਿੰਦਾ ਕਿ ਮੈਂ ਅੱਜ ਭਰਜਾਈ ਨੂੰ ਦੇਖਿਆ ਸੀ ਬਾਜ਼ਾਰ ਦੇ ਵਿੱਚ ਕਿਸੇ ਅਜਨਬੀ ਬੰਦੇ ਦੇ ਨਾਲ। ਪਰ ਤੇਜੇ ਨੇ ਉਸ ਦੀ ਗੱਲ ਤੇ ਓਨਾ ਯਕੀਨ ਨਹੀਂ ਕੀਤਾ, ਪਰ ਆਪਣੀ ਪਤਨੀ ਨੂੰ ਜ਼ਰੂਰ ਪੁੱਛਿਆ, ਜਸਪ੍ਰੀਤ ਕੌਰ ਨੂੰ ਜ਼ਰੂਰ ਪੁੱਛਿਆ ਕਿ ਮੇਰੇ ਦੋਸਤ ਐਦਾਂ ਕਹਿ ਰਹੇ ਸੀ। ਪਰ ਜਸਪ੍ਰੀਤ ਨੇ ਇਹ ਗੱਲ ਹੱਸ ਕੇ ਟਾਲ ਦਿੱਤੀ। ਉਸ ਨੇ ਕਿਹਾ ਕਿ ਤੁਹਾਡੇ ਦੋਸਤ ਪਤਾ ਨਹੀਂ ਕੀ ਖਾ ਲੈਂਦੇ ਨੇ, ਉਹਨਾਂ ਨੂੰ ਕੋਈ ਭੁਲੇਖਾ ਪਿਆ ਹੋਵੇਗਾ। ਹੁਣ ਜਦੋਂ ਜਸਪ੍ਰੀਤ ਨੇ ਇਹ ਗੱਲ ਇੰਨੇ ਕੌਨਫੀਡੈਂਸ ਨਾਲ ਕਹੀ ਤਾਂ ਤੇਜੇ ਨੂੰ ਲੱਗਿਆ ਕਿ ਜਸਪ੍ਰੀਤ ਦੇ ਵਿੱਚ ਕੋਈ ਵੀ ਕਸੂਰ ਨਹੀਂ, ਸ਼ਾਇਦ ਉਹਨਾਂ ਦੇ ਦੋਸਤਾਂ ਨੂੰ ਹੀ ਭੁਲੇਖਾ ਪਿਆ ਹੋਵੇਗਾ। ਹੁਣ 10 ਕੁ ਦਿਨ ਲੰਘਦੇ ਨੇ। 10 ਦਿਨਾਂ ਬਾਅਦ ਇੱਕ ਰਿਸ਼ਤੇਦਾਰ ਤੇਜੇ ਨੂੰ ਇਹੀ ਗੱਲ ਕਹਿੰਦਾ ਹੈ ਕਿ ਤੇਰੀ ਪਤਨੀ ਨੂੰ ਅਸੀਂ ਕਿਸੇ ਅਜਨਬੀ ਮੁੰਡੇ ਦੇ ਨਾਲ ਦੇਖਿਆ ਸੀ ਬਾਜ਼ਾਰ ਦੇ ਵਿੱਚ। ਹੁਣ ਤੇਜੇ ਨੂੰ ਇਸ ਗੱਲ ਉੱਤੇ ਸ਼ੱਕ ਹੋਣ ਲੱਗ ਜਾਂਦਾ ਕਿ ਜਸਪ੍ਰੀਤ ਜ਼ਰੂਰ ਗਲਤ ਹੈ। ਇੱਕ ਦਿਨ ਤੇਜਾ ਉਸ ਉੱਪਰ ਨਿਗਾਹ ਰੱਖਦਾ ਹੈ। ਪਹਿਲਾਂ ਤਾਂ ਉਸ ਨਾਲ ਇਸ ਬਾਰੇ ਫਿਰ ਗੱਲ ਕਰਦਾ, ਪਰ ਜਸਪ੍ਰੀਤ ਨਹੀਂ ਮੰਨਣ ਨੂੰ ਤਿਆਰ ਹੁੰਦੀ। ਤਾਂ ਤੇਜਾ ਉਸ ਉੱਪਰ ਨਿਗਾਹ ਰੱਖਦਾ ਹੈ। ਘਰੋਂ ਕਹਿ ਕੇ ਜਾਂਦਾ ਕਿ ਮੈਂ ਖੇਤਾਂ ਨੂੰ ਚੱਲਿਆ, ਪਰ ਉਹ ਉਡੀਕ ਕਰਦਾ ਹੈ, ਕਿਉਂਕਿ ਜੋ ਆਂਢੀ ਗੁਆਂਢੀ ਸੀ, ਜੋ ਆਸੇ-ਪਾਸੇ ਵਾਲੇ ਸੀ, ਉਹ ਇਹੀ ਗੱਲ ਕਹਿ ਰਹੇ ਸੀ ਕਿ ਜਸਪ੍ਰੀਤ ਦੇ ਕੋਲ ਕੋਈ ਮੁੰਡਾ ਆਉਂਦਾ ਹੈ। ਜਦੋਂ ਮੁੰਡਾ ਘਰ ਆ ਜਾਂਦਾ ਤਾਂ ਉਸ ਤੋਂ ਬਾਅਦ ਜਸਪ੍ਰੀਤ ਆਪਣੇ ਬੱਚੇ ਨੂੰ ਗਵਾਂਢ ਦੇ ਵਿੱਚ ਛੱਡ ਕੇ ਉਸ ਮੁੰਡੇ ਦੇ ਨਾਲ ਚਲੀ ਜਾਂਦੀ ਹੈ। ਇਹ ਗੱਲ ਦੇ ਬਾਰੇ ਹੁਣ ਤੇਜਾ ਜਾਣਨਾ ਚਾਹੁੰਦਾ ਸੀ ਕਿ ਇਹ ਸੱਚ ਆ ਜਾਂ ਝੂਠ ਹੈ। ਤੇਜਾ ਇੱਕ ਦਿਨ ਘਰੋਂ ਖੇਤ ਨੂੰ ਤਾਂ ਨਿਕਲਦਾ, ਪਰ ਖੇਤ ਨਹੀਂ ਜਾਂਦਾ, ਉਹ ਬਾਹਰ ਬੈਠ ਕੇ ਹੀ ਉਡੀਕ ਕਰਦਾ ਹੈ। ਜਸਪ੍ਰੀਤ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ। ਉਹ ਉਡੀਕ ਕਰਦਾ ਕਿ ਸ਼ਾਇਦ ਅੱਜ ਫੇਰ ਉਹੀ ਗੱਲ ਹੋਵੇ। ਤਾਂ ਉਹ ਦੇਖਦਾ ਕਿ ਇੱਕ ਟਾਟਾ 407 ਟੈਂਪੂ ਦੇ ਵਿੱਚੋਂ ਮੁੰਡਾ ਉਤਰਦਾ ਹੈ। ਥੋੜੇ ਸਮੇਂ ਬਾਅਦ ਇਹ ਟੈਂਪੂ ਸਟਾਰਟ ਹੁੰਦਾ ਹੈ। ਤਾਂ ਹੁਣ ਤੇਜੇ ਨੇ ਦੇਖਿਆ ਕਿ ਉਸ ਟੈਂਪੂ ਦੇ ਵਿੱਚ ਉਸ ਦੀ ਪਤਨੀ ਜਸਪ੍ਰੀਤ ਵੀ ਬੈਠੀ ਸੀ। ਇਹ ਦੋਨੋਂ ਬੈਠਦੇ ਨੇ ਤੇ ਟੈਂਪੂ ਨੂੰ ਸਟਾਰਟ ਕਰਕੇ ਇੱਥੋਂ ਲੈ ਜਾਂਦੇ ਨੇ। ਪਰ ਤੇਜਾ ਇਸ ਟੈਂਪੂ ਦਾ ਪਿੱਛਾ ਕਰਦਾ, ਇਸ ਪਿੱਛੇ ਆਪਣਾ ਮੋਟਰਸਾਈਕਲ ਲਗਾਉਂਦਾ ਹੈ। ਕਾਫੀ ਦੂਰ ਤੱਕ ਤੇਜਾ ਇਸ ਟੈਂਪੂ ਦਾ ਪਿੱਛਾ ਕਰਦਾ, ਪਰ ਇੱਕ ਸਮਾਂ ਇਹੋ ਜਿਹਾ ਆਉਂਦਾ ਕਿ ਟੈਂਪੂ ਉਸ ਦੀਆਂ ਅੱਖਾਂ ਤੋਂ ਦੂਰ ਹੋ ਜਾਂਦਾ ਹੈ, ਓਹਲੇ ਹੋ ਜਾਂਦਾ ਹੈ ਤੇ ਤੇਜੇ ਨੂੰ ਬੜਾ ਗੁੱਸਾ ਆਉਂਦਾ ਹੈ। ਉਹ ਘਰ ਵਾਪਸ ਆਉਂਦਾ ਹੈ। ਜਦੋਂ ਘਰ ਵਾਪਸ ਆ ਕੇ ਦੇਖਦਾ ਤਾਂ ਜਸਪ੍ਰੀਤ ਘਰੇ ਬੈਠੀ ਸੀ ਤੇ ਆਪਣੇ ਬੇਟੇ ਨੂੰ ਖਾਣਾ ਖਵਾ ਰਹੀ ਸੀ। ਇਹ ਦੇਖ ਕੇ ਹੁਣ ਤੇਜਾ ਅਚੰਭੇ ਦੇ ਵਿੱਚ ਪੈ ਜਾਂਦਾ ਕਿ ਇਹ ਕਿਵੇਂ ਹੋ ਸਕਦਾ। ਜਾਣੀ ਤੇਜੇ ਨੂੰ ਗੁੱਸਾ ਵੀ ਆ ਰਿਹਾ ਸੀ, ਪਰ ਜਦੋਂ ਉਹ ਜਸਪ੍ਰੀਤ ਨੂੰ ਦੇਖਦਾ ਤਾਂ ਤੇਜੇ ਨੂੰ ਲੱਗਦਾ ਕਿ ਸ਼ਾਇਦ ਉਸ ਨੂੰ ਕੋਈ ਵਹਿਮ ਹੋ ਗਿਆ, ਉਸ ਨੂੰ ਭੁਲੇਖਾ ਪੈ ਗਿਆ। ਪਰ ਤੇਜਾ ਆਪਣੀ ਪਤਨੀ ਉੱਪਰ ਨਿਗਾਹ ਰੱਖਣੋਂ ਨਹੀਂ ਹਟਦਾ। ਤੇਜੇ ਦੇ ਭਰਾ ਨੇ ਵੀ ਉਸ ਨੂੰ ਦੱਸਿਆ ਕਿ ਤੇਰੀ ਪਤਨੀ ਗਲਤ ਹੈ, ਇਸ ਦੇ ਕਿਸੇ ਮੁੰਡੇ ਦੇ ਨਾਲ ਸੰਬੰਧ ਨੇ। ਮੁੰਡੇ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ ਕਿ ਆਖਰ ਉਹ ਮੁੰਡਾ ਕੌਣ ਹੈ। ਤੇਜਾ ਆਪਣੀ ਪਤਨੀ ਦੇ ਉੱਤੇ ਬਰਾਬਰ ਨਿਗਾਹ ਰੱਖ ਰਿਹਾ ਸੀ। ਇੱਕ ਦਿਨ ਜਸਪ੍ਰੀਤ ਬਾਜ਼ਾਰ ਜਾਂਦੀ ਹੈ ਤਾਂ ਤੇਜਾ ਵੀ ਉਸ ਦਾ ਪਿੱਛਾ ਕਰਦਾ ਹੈ ਤੇ ਬਾਜ਼ਾਰ ਦੇ ਵਿੱਚ ਉਹ ਜਸਪ੍ਰੀਤ ਨੂੰ ਮੁੰਡੇ ਦੇ ਨਾਲ ਦੇਖਦਾ ਹੈ। ਤੇ ਹੁਣ ਜੋ ਤੇਜਾ ਹੁੰਦਾ ਹੈ, ਉਹ ਆਪਣੀ ਪਤਨੀ ਵੱਲ ਵੱਧਦਾ ਹੈ ਤੇ ਉਸ ਮੁੰਡੇ ਵੱਲ ਵੱਧਦਾ ਹੈ। ਜਦੋਂ ਤੇਜਾ ਪਤਨੀ ਦੇ ਕੋਲ ਜਾਂਦਾ ਹੈ ਤਾਂ ਉਹ ਮੁੰਡਾ ਉੱਥੋਂ ਨਿਕਲ ਜਾਂਦਾ ਹੈ ਤੇ ਪਤਨੀ ਨੂੰ ਤੇਜਾ ਹੁਣ ਝਿੜਕਦਾ, ਘਰੇ ਲਿਆਉਂਦਾ ਤੇ ਇਸ ਦੀ ਕੁੱਟਮਾਰ ਵੀ ਕਰਦਾ ਤੇ ਇਸ ਨੂੰ ਪੁੱਛਦਾ ਕਿ ਉਹ ਮੁੰਡਾ ਕੌਣ ਸੀ। ਪਰ ਪਤਨੀ ਨਹੀਂ ਮੰਨਦੀ, ਉਹ ਕਹਿੰਦੀ ਹੈ ਕਿ ਕੋਈ ਵੀ ਮੁੰਡਾ ਮੇਰੇ ਨਾਲ ਨਹੀਂ ਸੀ, ਤੈਨੂੰ ਭੁਲੇਖਾ ਪਿਆਗਾ। ਜਾਣੀ ਨਾ ਤਾਂ ਉਹ ਉਸ ਮੁੰਡੇ ਦਾ ਨਾਂ ਦੱਸਦੀ ਹੈ ਤੇ ਨਾ ਹੀ ਇਹ ਗੱਲ ਮੰਨਦੀ ਹੈ ਕਿ ਉਸ ਦੇ ਕਿਸੇ ਮੁੰਡੇ ਦੇ ਨਾਲ ਸੰਬੰਧ ਨੇ। ਪਰ ਹੁਣ ਜੋ ਘਰ ਦਾ ਮਾਹੌਲ ਸੀ, ਬਿਲਕੁਲ ਵਿਗੜ ਚੁੱਕਿਆ ਸੀ। ਰੋਜ਼ਾਨਾ ਲੜਾਈਆਂ ਝਗੜੇ ਹੁੰਦੇ ਸੀ, ਰੋਜ਼ਾਨਾ ਮਾਰ-ਕੁੱਟ ਹੁੰਦੀ ਸੀ। ਇਸ ਗੱਲ ਤੋਂ ਹੁਣ ਜਸਪ੍ਰੀਤ ਪਰੇਸ਼ਾਨ ਹੋ ਜਾਂਦੀ ਹੈ ਤੇ ਉਹ ਆਪਣੇ ਮੁੰਡੇ ਨੂੰ ਘਰ ਛੱਡ ਕੇ ਪੇਕੇ ਚਲੀ ਜਾਂਦੀ ਹੈ, ਆਪਣੇ ਪਿਤਾ ਦੇ ਘਰ ਚਲੀ ਜਾਂਦੀ ਹੈ। ਪਿਤਾ ਵੀ ਉਸ ਨੂੰ ਸਮਝਾਉਂਦਾ ਕਿ ਤੂੰ ਗਲਤ ਕਰ ਰਹੀ ਹੈ, ਤੂੰ ਆਪਣਾ ਘਰ ਪੱਟ ਲਵੇਂਗੀ। ਪਰ ਜਸਪ੍ਰੀਤ ਆਪਣੇ ਪੇਕੇ ਘਰੋਂ ਫਿਰ ਆਪਣੀ ਭੈਣ ਦੇ ਸਹੁਰੇ ਚਲੀ ਜਾਂਦੀ ਹੈ। ਜਸਪ੍ਰੀਤ ਨੂੰ ਸ਼ਾਇਦ ਲੱਗ ਰਿਹਾ ਸੀ ਕਿ ਇੱਥੋਂ ਮੈਂ ਉਸ ਮੁੰਡੇ ਦੇ ਨਾਲ ਭੱਜ ਜਾਵਾਂਗੀ, ਪਰ ਇਸ ਗੱਲ ਦਾ ਪਤਾ ਭੈਣ ਨੂੰ ਲੱਗਦਾ, ਜੀਜੇ ਨੂੰ ਲੱਗਦਾ। ਤਾਂ ਹੁਣ ਇਹ ਸੋਚਦੇ ਨੇ ਕਿ ਕਿਉਂ ਨਾ ਤੇਜੇ ਨੂੰ ਬੁਲਾ ਕੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਜਾਵੇ। ਹੁਣ ਤੇਜੇ ਨੂੰ ਬੁਲਾਇਆ ਜਾਂਦਾ ਹੈ ਤੇ ਜਸਪ੍ਰੀਤ ਦੇ ਨਾਲ ਉਸ ਦਾ ਸਮਝੌਤਾ ਕਰਵਾ ਦਿੱਤਾ ਜਾਂਦਾ। ਜਸਪ੍ਰੀਤ ਮਾਫੀ ਮੰਗ ਲੈਂਦੀ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ, ਅੱਗੇ ਤੋਂ ਇਦਾਂ ਦਾ ਕੁਝ ਨਹੀਂ ਹੋਵੇਗਾ। ਹੁਣ ਜਸਪ੍ਰੀਤ ਘਰੇ ਚਲੀ ਜਾਂਦੀ ਹੈ, ਆਪਣੇ ਬੇਟੇ ਨੂੰ ਪਾਲਦੀ ਹੈ। ਸਭ ਕੁਝ ਇਦਾਂ ਲੱਗ ਰਿਹਾ ਸੀ ਕਿ ਠੀਕ ਹੋ ਗਿਆ, ਪਰ ਠੀਕ ਕੁਝ ਵੀ ਨਹੀਂ ਹੋਇਆ ਸੀ। 27 ਜੁਲਾਈ 2017 ਦੀ ਰਾਤ ਆ ਜਾਂਦੀ ਹੈ। ਇਸ ਦਿਨ ਤੇਜਾ ਖਾਣਾ ਖਾਂਦਾ ਹੈ। ਖਾਣਾ ਖਾਣ ਤੋਂ ਬਾਅਦ ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਸ ਨੂੰ ਨੀਂਦ ਆਉਣ ਲੱਗ ਗਈ ਹੋਵੇ। ਜੋ ਜਸਪ੍ਰੀਤ ਦਾ ਬੇਟਾ ਸੀ, ਉਹ ਖਾਣਾ ਖਾ ਕੇ ਪਹਿਲਾਂ ਹੀ ਸੌਂ ਚੁੱਕਿਆ ਸੀ ਤੇ ਤੇਜੇ ਦੀਆਂ ਅੱਖਾਂ ਮਿਚਣ ਲੱਗਦੀਆਂ ਨੇ, ਉਹ ਸੌਂ ਜਾਂਦਾ। ਤੇਜੇ ਨੂੰ ਕਈ ਦਿਨ ਪਹਿਲਾਂ ਤੋਂ ਵੀ ਇਦਾਂ ਹੀ ਮਹਿਸੂਸ ਹੋ ਰਿਹਾ ਸੀ, ਜਿਵੇਂ ਖਾਣਾ ਖਾਣ ਸਾਰ ਉਸ ਦਾ ਸਿਰ ਭਾਰੀ ਹੋ ਜਾਂਦਾ ਤੇ ਉਸ ਉੱਤੇ ਨੀਂਦ ਹਾਵੀ ਹੋ ਜਾਂਦੀ ਹੈ। ਹੁਣ ਤੇਜਾ 27 ਜੁਲਾਈ 2017 ਨੂੰ ਰਾਤ ਨੂੰ ਸੌਂ ਜਾਂਦਾ ਹੈ। ਸਵੇਰੇ ਤਕਰੀਬਨ 4, 4:30 ਵਜੇ ਉਸ ਦੀ ਅੱਖ ਖੁੱਲ੍ਹਦੀ ਹੈ ਤੇ ਉਹ ਸੁਣਦਾ ਹੈ ਕਿ ਕੋਈ ਹੌਲੀ-ਹੌਲੀ ਗੱਲਾਂ ਕਰ ਰਿਹਾ ਹੈ ਤੇ ਉਸ ਨੂੰ ਆਪਣੀ ਪਤਨੀ ਦੀਆਂ ਚੂੜੀਆਂ ਦੀ ਆਵਾਜ਼ ਵੀ ਸੁਣਦੀ ਹੈ। ਹੁਣ ਤੇਜਾ ਅੱਖਾਂ ਮਲਦਾ ਆਪਣੇ ਕਮਰੇ ਚੋਂ ਜਦੋਂ ਬਾਹਰ ਨਿਕਲਦਾ ਤਾਂ ਉਹ ਦੇਖਦਾ ਕਿ ਬਰਾਂਡੇ ਦੇ ਵਿੱਚ ਇੱਕ ਮੰਜੇ ਦੇ ਉੱਤੇ ਉਸ ਦੀ ਪਤਨੀ ਜਸਪ੍ਰੀਤ ਇੱਕ ਅਜਨਬੀ ਮੁੰਡੇ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਪਈ ਸੀ। ਹੁਣ ਤੇਜੇ ਨੂੰ ਇਹ ਦੇਖ ਕੇ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਆਪਣੀ ਲਾਇਸੈਂਸੀ ਬੰਦੂਕ ਚੱਕ ਲੈਂਦਾ ਹੈ। ਚੱਕਣ ਤੋਂ ਬਾਅਦ ਉਹ ਪਹਿਲੀ ਗੋਲੀ ਜਸਪ੍ਰੀਤ ਦੇ ਮਾਰਦਾ ਹੈ ਤੇ ਹੁਣ ਉਹ ਮੁੰਡਾ ਜੋ ਜਸਪ੍ਰੀਤ ਦੇ ਨਾਲ ਸੀ, ਉਹ ਭੱਜਣ ਲੱਗਦਾ ਹੈ, ਤਾਂ ਦੂਸਰੀ ਗੋਲੀ ਉਹ ਉਸ ਮੁੰਡੇ ਦੇ ਮਾਰਦਾ ਹੈ।
ਤੇ ਆਪਣੇ ਆਪ ਨੂੰ ਉਹ ਪੁਲਿਸ ਦੇ ਹਵਾਲੇ ਕਰਦਾ ਹੈ, ਥਾਣੇ ਦੇ ਵਿੱਚ ਕਾਲ ਕਰਦਾ ਹੈ ਕਿ ਮੈਂ ਆਪਣੀ ਪਤਨੀ ਤੇ ਇੱਕ ਮੁੰਡੇ ਦਾ ਕਤਲ ਕਰ ਦਿੱਤਾ, ਤੁਸੀਂ ਮੈਨੂੰ ਆ ਕੇ ਗ੍ਰਿਫਤਾਰ ਕਰ ਲਓ। ਹੁਣ ਇਸ ਮੁੰਡੇ ਦਾ ਪਤਾ ਲੱਗਦਾ ਕਿ ਇਹ ਮੁੰਡਾ ਟੈਂਪੂ ਚਲਾਉਂਦਾ ਸੀ, ਜਿਸ ਦਾ ਨਾਮ ਗੁਰਪ੍ਰੀਤ ਸੀ ਤੇ ਪਿੰਡ ਮਿੱਡੂ ਖੇੜੇ ਦਾ ਰਹਿਣ ਵਾਲਾ ਸੀ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਤੇਜੇ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ, ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਅਦਾਲਤ ਵਿੱਚ ਇਸ ਉੱਪਰ ਕੇਸ ਚੱਲ ਰਿਹਾ ਤੇ ਇਹ ਜੋ ਗੁਰਤੇਜ ਸਿੰਘ ਤੇਜਾ ਹੈ, ਇਹ ਹੁਣ ਵੀ ਜੇਲ੍ਹ ਦੇ ਵਿੱਚ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਕੇਸ ਦੇ ਵਿੱਚ ਤੇਜੇ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਪਰ ਤੇਜਾ ਜੇਲ੍ਹ ਚਲਿਆ ਗਿਆ, ਉਸ ਦੀ ਪਤਨੀ ਦੀ ਮੌਤ ਹੋ ਗਈ, ਜੋ ਇਹਨਾਂ ਦਾ ਬੱਚਾ ਉਹ ਇੱਕ ਤਰ੍ਹਾਂ ਅਨਾਥ ਹੋ ਗਿਆ। ਉਸ ਨੂੰ ਪਾਲਣ ਪੋਸ਼ਣ ਵਾਲਾ, ਉਸ ਦੀ ਪਰਵਰਿਸ਼ ਕਰਨ ਵਾਲਾ ਨਾ ਉਸ ਦਾ ਪਿਤਾ ਰਿਹਾ ਤੇ ਨਾ ਹੀ ਉਸ ਦੀ ਮਾਂ ਰਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਗੁੱਸੇ ਦੇ ਵਿੱਚ ਬੰਦੇ ਦਾ ਪਤਾ ਨਹੀਂ ਕਿ ਕੀ ਕਰ ਦੇਵੇ। ਜਿਵੇਂ ਇਸ ਕੇਸ ਦੇ ਵਿੱਚ ਹੋਇਆ, ਤੇਜੇ ਨੇ ਆਪਣੀ ਪਤਨੀ ਅਤੇ ਉਸ ਦੇ ਆਸ਼ਿਕ ਨੂੰ ਮਾਰ ਦਿੱਤਾ। ਇਸ ਗੱਲ ਦਾ ਇਹ ਵੀ ਹੱਲ ਸੀ ਕਿ ਤੇਜਾ ਉਸ ਨੂੰ ਛੱਡ ਦਿੰਦਾ ਹੈ, ਉਸ ਨੂੰ ਕਹਿ ਦਿੰਦਾ ਕਿ ਤੂੰ ਜਿੱਥੇ ਜਾਣਾ ਜਾ। ਪਰ ਤੇਜੇ ਨੇ ਆਪਣੀ ਪਤਨੀ ਨੂੰ ਤਾਂ ਮਾਰ ਦਿੱਤਾ, ਉਸ ਦੇ ਆਸ਼ਿਕ ਨੂੰ ਤਾਂ ਮਾਰ ਦਿੱਤਾ, ਆਪਣੀ ਵੀ ਉਸ ਨੇ ਜ਼ਿੰਦਗੀ ਬਰਬਾਦ ਕਰ ਲਈ ਤੇ ਉਸ ਦੀ ਜੋ ਜ਼ਿੰਦਗੀ ਆ ਉਹ ਜੇਲ੍ਹ ਦੇ ਵਿੱਚ ਕੱਟ ਰਹੀ ਹੈ। ਗੁੱਸੇ ਦੇ ਵਿੱਚ ਬੰਦਾ ਕੋਈ ਨਾ ਕੋਈ ਐਦਾਂ ਦਾ ਕਦਮ ਚੱਕ ਲੈਂਦਾ ਹੈ, ਪਰ ਉਸ ਦਾ ਜੋ ਖਮਿਆਜਾ ਹੈ ਉਹ ਉਸ ਨੂੰ ਸਾਰੀ ਉਮਰ ਭੁਗਤਣਾ ਪੈਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ